ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਲਗਾਤਾਰ ਵਧਦਾ ਜਾ ਰਿਹਾ ਹੈ। ਦੱਸ ਦਈਏ ਕਿ ਟਰੱਕ ਯੂਨੀਅਨ ਦੇ ਪ੍ਰਧਾਨ ਹੈਪੀ ਸੰਧੂ, Punjab ਟਰੱਕ ਯੂਨੀਅਨ ਦੇ ਪ੍ਰਧਾਨ ਹੈਪੀ ਸੰਧੂ ਦੇ ਵੱਲੋਂ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਰੱਖਿਆ ਗਿਆ ਹੈ। ਜੀ ਹਾਂ, ਜਲੰਧਰ ਡੀਸੀ ਦਫ਼ਤਰ ਦੇ ਬਾਹਰ ਇਹ ਜਿਹੜੇ ਹੈਪੀ ਸੰਧੂ ਪ੍ਰਧਾਨ ਨੇ, ਹਾਲਾਂਕਿ ਦੱਸ ਦਈਏ ਕਿ ਕੱਲ ਹੀ ਕੁਝ ਦਿਨ ਪਹਿਲਾਂ ਇਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਪ੍ਰਧਾਨਗੀ ਤੋਂ, ਪਰ ਹੁਣ ਡੀਸੀ ਦਫ਼ਤਰ ਬਾਹਰ ਜਲੰਧਰ ਦੇ ਵਿੱਚ ਜਲੰਧਰ ਦੇ ਵਿੱਚ ਇਹ ਜਿਹੜੀ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਇਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਇਹ ਕਾਨੂੰਨ ਨੂੰ ਸਰਕਾਰ ਵਾਪਸ ਨਹੀਂ ਲੈਂਦੀ, ਮੈਂ ਕੇਂਦਰ ਸਰਕਾਰ ਅਤੇ Punjab ਸਰਕਾਰ ਦਾ ਵਿਰੋਧ ਕਰਾਂਗਾ। ਦੱਸ ਦਈਏ ਕਿ ਹਿੱਟ ਐਂਡ ਕੰਨ ਜਿਹੜਾ ਹਿੱਟ ਐਂਡ ਰਨ ਕਾਨੂੰਨ ਆ, ਇਹਦੇ ਵਿੱਚ ਜਿਹੜੀ ਦਸ ਸਾਲ ਦੀ ਸਜ਼ਾ ਤੇ ਅਜੇ ਕਿਸੇ ਡਰਾਈਵਰ ਤੋਂ ਕਿਸੇ ਦਾ ਐਕਸੀਡੈਂਟ ਦੌਰਾਨ ਮੌਤ ਹੁੰਦੀ ਹੈ ਤਾਂ ਉਸ ਨੂੰ ਦਸ ਲੱਖ ਰੁਪਏ ਤੱਕ ਦਾ ਜੁਰਮਾਨਾ ਹੋਵੇਗਾ, ਜਿਸ ਦਾ ਲਗਾਤਾਰ ਟਰੱਕ ਡਰਾਈਵਰ ਵਿਰੋਧ ਕਰ ਰਹੇ ਨੇ। ਹੁਣ ਹੈਪੀ ਸੰਧੂ ਜਿਹੜੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਉਹ ਮਰਨ ਵਰਤ ਤੇ ਬੈਠੇ ਨੇ। ਉਹਨਾਂ ਦਾ ਕਹਿਣਾ ਕਿ ਜਦ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦਾ, ਮੈਂ ਭੁੱਖ ਹੜਤਾਲ ਤੇ ਬੈਠਾ ਰਵਾਂਗਾ।
ਪ੍ਰਧਾਨ ਜੀ, ਕੀ ਸੋਚ ਰਹੇ ਹੋ ਤੁਸੀਂ ਇਸ ਵਾਰ ਇੱਥੇ ਬੈਠ ਕੇ ਧਰਨੇ ਦੇ?
ਯਾਰ, Punjab ਦੇ ਜੋ ਹਾਲਾਤ ਆ, ਜਿਹਦੇ ਲਈ ਵੱਡੇ ਤਾਦਾਦ ਦੇ ਵਿੱਚ ਸੈਂਟਰ ਸਰਕਾਰ ਕਾਲਾ ਕਾਨੂੰਨ ਲੈ ਕੇ ਆਈ ਆ, ਟਰੱਕ ਆਪਰੇਟਰਾਂ ਦੇ ਨਹੀਂ, Punjab ਦੇ ਲੋਕਾਂ ਦੇ ਖਿਲਾਫ ਲੈ ਕੇ ਆਈ। ਅੱਜ Punjab ਦੇ ਲੋਕ ਸੁੱਤੇ ਪਏ ਆ, ਚਲੋ ਉਹਨਾਂ ਦੀ ਮਰਜ਼ੀ। ਕਿਸਾਨ ਯੂਨੀਅਨ ਸੁੱਤੀਆਂ ਪਈਆਂ, ਚਲੋ ਉਹਨਾਂ ਦੀ ਮਰਜ਼ੀ। ਪਰ ਮੈਂ ਐਜ ਏ ਟਰੱਕ ਯੂਨੀਅਨ ਦਾ ਸਾਬਕਾ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਮੈਂ ਪਦ ਤੋਂ ਅਸਤੀਫਾ ਦਿੱਤਾ ਹੋਇਆ, ਉਹਦੇ ਲਈ ਜਿਹੜਾ ਆ ਅਜਲਾਸ ਸੋਲਾਂ ਤਰੀਕ ਨੂੰ ਹੋ ਰਿਹਾ, ਪਰ ਉਨੀ ਦੇਰ ਤੱਕ ਸਰਦਾਰ ਗੁਰਬਚਨ ਸਿੰਘ ਜੀ ਵਿਰਕ, ਜਿਹੜੇ ਦੇਵੀਗੜ੍ਹ ਦੇ ਪ੍ਰਧਾਨ ਨੇ ਔਰ ਇਲੈਕਸ਼ਨ ਇੰਚਾਰਜ ਨੇ, ਉਹਨਾਂ ਦੀ ਜ਼ਿੰਮੇਵਾਰੀ ਲਾਈ ਆ ਕਿ ਤੁਸੀਂ ਇਲੈਕਸ਼ਨ ਕਰਾਉਣੀ ਆ। ਪਰ ਉਸ ਦਿਨ ਲੋਹੜੀ ਤੋਂ ਹੋਣ ਦੇ ਕਾਰਨ ਬਹੁਤੇ ਲੋਕ ਨਹੀਂ ਸੀ ਆ ਸਕੇ। ਇਸ ਕਰਕੇ ਮੈਂ ਚਾਹੁੰਦਾ ਸੀ ਜਿਹੜਾ ਪ੍ਰਧਾਨ ਬਣੇ ਉਹ ਸਿਸਟਮ ਦੇ ਥਰੂ ਲੰਘ ਕੇ ਬਣੇ, ਨਾ ਕਿ ਆਪਾਂ ਉਵੇਂ ਹੀ ਪ੍ਰਧਾਨ ਆਪ ਥੋਪਿਆ ਜਾਵੇ ਕੋਈ ਜਾਂ ਉਦਾਂ ਆ ਕੇ ਬਹਿ ਜਾਵੇ। ਨਹੀਂ ਕਰਨਾ ਹੈ ਤੇ ਨਾ ਮੈਂ ਇਲੈਕਸ਼ਨ ਲੜਨੀ। ਪਰ ਚਲੋ, ਅੱਜ ਜਿਹੜੇ ਹਾਲਾਤ ਆ Punjab ਦੇ, ਮੈਂ ਅੰਮ੍ਰਿਤਸਰ ਗਿਆ ਸੀ, ਦਰਬਾਰ ਸਾਹਿਬ ਸੋਚਣ ਗਿਆ ਸੀ, ਇੱਕ ਘਰ ਮੱਥਾ ਟੇਕਣ ਗਿਆ ਸੀ ਉਸ ਘਰ ਤੇ ਵੀ ਇਸ ਘਰ ਤੋਂ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਬਾਕੀ ਤਾਂ ਬਹੁਤਾ ਆਸ ਹੈ ਨਹੀਂ ਆਪਾਂ ਨੂੰ ਕਿਸੇ ਤੋਂ, ਸਰਕਾਰਾਂ ਤੋਂ ਬਹੁਤੀ ਕੋਈ ਆਸ ਨਹੀਂ ਹੈ। ਪਰ ਅੱਜ ਮੈਂ ਉੱਥੇ ਵੀ ਦੇਖਦਾ ਸੀ, ਪਹਿਲਾਂ ਮੈਨੂੰ ਜਿਵੇਂ ਪੁਲਿਸ ਵਾਲੇ ਮਿਲੇ, ਉਹਨੇ ਮੈਨੂੰ ਕਿਹਾ ਵੀ Punjab ਦੀ ਯੂਨੀਅਨ ਦੋ ਫਾੜ ਹੋ ਗਈ। ਦੂਜੇ ਨੇ ਕਿਹਾ, ਭਾਜੀ ਫਿਰ ਕੀ ਲੋਕ ਨਹੀਂ ਆਉਂਦੇ ਪਏ? ਯਾਰ, ਕਿਆ ਹਾਲਾਤ ਬਣ ਗਏ। ਚਲੋ, ਇੱਥੇ ਵੀ ਜਿਹੜੀ ਵਿਚਾਰ ਆ ਨਾ, ਇੱਥੇ ਵੀ ਦੱਸਾਂਗਾ ਤੁਹਾਨੂੰ। ਜਿਹੜੇ ਕੁਝ ਲੋਕ ਮਜ਼ੇ ਲੈਂਦੇ ਆ ਨਾ, ਸੋਚਦੇ ਆ ਕੋਈ ਲਾਗੇ ਛਾਗੇ ਵਾਲੇ ਵੀ ਮਜ਼ੇ ਲੈਂਦੇ ਆ, ਲੈ ਲਓ ਯਾਰ, ਤੈਨੂੰ ਦਿਖਾਉਣ ਲੱਗਾ ਹੁਣ ਕਿਆ Punjab ਕਿਹਦੇ ਨਾਲ ਖੜਾ। ਸੋਲਾਂ ਤਰੀਕ ਨੂੰ ਸੋਲਾਂ ਤਰੀਕ ਨੂੰ ਮੋਗੇ 'ਚ ਇਜਲਾਸ ਹੋ ਰਿਹਾ। ਵਿਰਕ ਸਾਹਿਬ ਨਾਲ ਗੱਲ ਹੋ ਗਈ ਆ, ਕਿਉਂਕਿ ਬਹੁਤ ਜਗ੍ਹਾ ਤੋਂ ਫੋਨ ਆ ਰਿਹਾ, ਸਪੋਰਟ ਦੇ ਚਿੱਠੀਆਂ ਆ ਰਹੀਆਂ, ਪ੍ਰਧਾਨ ਜੀ ਛੱਡਣਾ ਨਹੀਂ ਹੈਗਾ, ਵੀ ਛੱਡਣਾ ਨਹੀਂ ਹੈਗਾ। ਸੋ ਉਹਨੂੰ ਲੈ ਕੇ ਜਿਹੜਾ ਅੱਜ ਹੈਗਾ ਆ, ਆਪਾਂ ਫੈਸਲਾ ਕੀਤਾ ਵੀ ਪੰਜਾਬ ਦੇ ਟਰੱਕਾਂ ਵਾਲਿਆਂ ਦੀ ਜਿਹੜੀ ਲੜਾਈ ਆ, ਪੰਜਾਬ ਦੇ ਲੋਕਾਂ ਦੀ ਲੜਾਈ ਆ, ਟਰੱਕਾਂ ਵਾਲਿਆਂ ਦੀ ਲੜਾਈ ਨਹੀਂ, ਇਹ ਲੜਨੀ ਆ। ਔਰ ਇਹਦੇ ਲਈ ਜਿਹੜਾ ਸੋਲਾਂ ਤਰੀਕ ਆ, ਜਿਹੜੇ ਤੁਸੀਂ ਕੁਛ ਲੋਕ ਕਹਿੰਦੇ ਨਾ ਹੈਪੀ ਦੀ ਸਟਰੈਂਥ ਘਟ ਗਈ ਆ, ਚੈੱਕ ਕਰਿਓ ਸੋਲਾਂ ਤਰੀਕ ਨੂੰ ਜੇ ਸੱਠ ਜਾਂ ਸੱਤਰ ਹੋਣਗੇ ਯੂਨੀਅਨ ਜਿਨ੍ਹਾਂ ਦੀ ਮੈਨੂੰ ਸਪੋਰਟ ਦੇ ਫੋਨ ਆ। ਸਿੰਗਲਾ, ਹੋ ਜੇ ਸਿੰਗਲਾ, ਸੁਣ ਹੁਣ ਮੇਰੀ ਗੱਲ, ਫੇਰ ਤੈਨੂੰ ਦੱਸਣਾ ਵਾ ਤੈਨੂੰ। ਤੂੰ ਕਹਿੰਦਾ ਨਾ ਮੇਰੇ ਤੋਂ ਪੈਂਟਾਂ ਦਾ ਸਮਰਥਨ, ਸਤਾਹਠਾਂ ਦਾ ਸਮਰਥਨ ਆ, ਸਤਾਹਠਾਂ ਦਾ ਕਹਿੰਦਾ ਨਾ, ਜੇ ਤੈਨੂੰ ਸਤਾਰਾਂ ਵੀ ਤੇਰੇ ਕੋਲ ਆ, ਸਤਾਰਾਂ ਕਹਿੰਦਾ, ਸਤਾਰਾਂ ਵੀ ਲਿਆ ਕੇ ਦਿਖਾ ਦੇਂਗਾ। ਨਹੀਂ ਬਣਾਊਂਗਾ ਪ੍ਰਧਾਨ ਤੈਨੂੰ ਪੰਜਾਬ ਦਾ ਪ੍ਰਧਾਨ ਮੰਨ ਲਊ, ਸਤਾਰਾਂ ਵੀ ਲਿਆ ਕੇ ਦਿਖਾ ਦੇ। ਜਿਹੜੀਆਂ ਤੂੰ ਗੱਲਾਂ ਕਰਦਾ ਆ, ਤੇਰੇ ਕਰਕੇ ਬੇੜਾ ਗਰਕ ਹੋਇਆ ਪੰਜਾਬ ਦੇ ਟਰੱਕ ਆਪਰੇਟਰਾਂ। ਤੁਸੀਂ ਦੋ ਬੰਦਿਆਂ, ਤਿੰਨ ਬੰਦਿਆਂ ਨੇ ਬੇੜਾ ਗਰਕ ਕੀਤਾ। ਇੱਕ ਆਮਨਾ ਮੋੜ ਕਿਹੜਾ ਚੀਚੀ ਨੂੰ ਖੂਨ ਲਾ ਕੇ ਦਾ ਕਿਹਦੀ ਕਹਿੰਦਾ ਮੈਂ ਗੱਡੀ ਰੋਕ ਲਈ ਕੈਪਟਨ ਦੀ, ਜਿਹਦੇ ਤਾਂ ਆਪਣੀਆਂ ਅੱਖਾਂ ਨਹੀਂ ਸੀ ਖੋਲਦੀਆਂ, ਤੂੰ ਉਹਦੀ ਗੱਡੀ ਕੀ ਖੋਲ ਰੋਕ ਲਈ? ਉਹ ਤਾਂ ਆਪ ਹੀ ਰੁਕਿਆ ਸੀ। ਉਹ ਕਿਹੜੀ ਪਾਰਟੀ ਦਾ ਮੁੱਖ ਮੰਤਰੀ ਸੀ ਜਦੋਂ ਤੂੰ ਗੱਡੀ ਰੋਕੀ ਆ? ਜੇ ਰੋਕਣੀ ਜਦੋਂ ਯੂਨੀਅਨ ਤੋੜੀ ਆ ਉਦੋਂ ਰੋਕਦਾ। ਸਭ ਪਤਾ ਮੈਨੂੰ, ਢਕਿਆ ਰਿਹਾ, ਤੇਰੀ ਹਿਸਟਰੀ ਮੈਨੂੰ ਪਤਾ। ਉਹੀ ਆ ਨਾ ਅਮਨੇ, ਓਏ ਅਮਨੇ, ਮੈਂ ਕਹਿਣਾ ਨਹੀਂ ਚਾਹੁੰਦਾ, ਹੁਣ ਤੁਹਾਨੂੰ ਦੱਸਣਾ ਚਾਹੁੰਦਾ। ਉਹੀ ਆ ਨਾ ਜਿਹਦੀ ਪਤਲੂਨ ਗਿੱਲੀ ਹੋ ਗਈ ਸੀ ਬਾਰਡਰ ਤੇ, ਯਾਦ ਹੈ ਕਿ ਨਹੀਂ? ਯਾਦ ਕਿ ਨਹੀਂ ਯਾਦ ਤੈਨੂੰ? ਹੁਣ ਕਰਾਵਾਂ ਯਾਦ? ਜਦੋਂ ਮੈਂ ਤੈਨੂੰ ਕਿਹਾ ਸੀ, ਰਾਤੀ ਐਲਾਨ ਕੀਤਾ ਸੀ, ਉੱਥੇ ਦੇ ਐਮਐਲਏ ਘਨੌਰ ਸਾਹਿਬ ਆਏ ਸੀ ਵੀ ਇੱਕ ਪਾਸਾ ਖੋਲ ਦਈਏ, ਲੋਕਾਂ ਨੂੰ ਪਰੇਸ਼ਾਨੀ ਆ। ਤੂੰ ਕੀ ਕਹਿੰਦਾ ਸੀ? ਨਹੀਂ ਖੋਲਣਾ ਆਪਰੇਟਰਾਂ ਨੂੰ ਰਾਤ ਨੂੰ। ਚਲੋ ਆਪਰੇਟਰਾਂ ਵਿੱਚੋਂ ਰਾਤ ਨੂੰ ਕਿਤੇ ਵਿਚਾਰਿਆਂ ਨੇ ਪੈਗ ਪੁਗ ਲਾਇਆ ਹੁੰਦਾ ਉਹਨੇ, ਉਹ ਹੀ ਨਹੀਂ ਸੋਚਦੇ ਨਹੀਂ ਉਹਨਾਂ ਨੂੰ ਅੱਗੇ ਦੇ ਮਾੜੇ ਚੰਗੇ ਦਾ ਕੀ ਪਤਾ। ਪੰਜਾਬ ਦੇ ਪ੍ਰਧਾਨ ਦਾ ਫਰਜ਼ ਬਣਦਾ ਆ ਕਿ ਕਿਹਨਾਂ ਆਪਣੇ ਟਰੱਕ ਆਪਰੇਟਰਾਂ ਨੂੰ ਬਚਾਉਣਾ, ਲਾਠੀਆਂ ਖਵਾਉਣ ਨੂੰ ਨਹੀਂ ਮੈਂ ਲੈ ਕੇ ਜਾ ਰਿਹਾ ਉੱਥੇ, ਠੀਕ ਹੈ? ਤੂੰ ਕੀਤਾ ਹੋਈ ਗੱਲ ਕੀਤੀ ਹੋਈ ਤੇ ਸਾਨੂੰ ਝੂਠੇ ਪਾਇਆ ਸਰਕਾਰ ਦੇ ਅੱਗੇ। ਹੁਣ ਅਗਲਾ ਸੁਣ ਫਿਰ ਤੂੰ ਤੇਰੀਆਂ ਕਰਤੂਤਾਂ ਪਹਿਲਾਂ ਦੱਸਾਂ, ਫਿਰ ਦੂਜੇ ਦੀਆਂ ਦੱਸਦਾ। ਤੁਸੀਂ ਗੱਲ ਕਰਦੇ ਪੰਜਾਬ ਦੀ, ਗੱਲ ਕਰਦੇ ਟਰੱਕ ਯੂਨੀਅਨ ਦੀ ਗੱਲ ਕਰਦਾ, ਦੂਜੇ ਦਿਨ ਕੀ ਹੋਇਆ ਫਿਰ ਤੈਨੂੰ? ਜਦੋਂ ਮੈਂ ਤੈਨੂੰ ਜਾ ਕੇ ਕਿਹਾ ਸੀ ਵੀ ਪੰਜ ਸੌ ਪੁਲਿਸ ਵਾਲਾ ਆ ਗਿਆ, ਅੱਜ ਲਾਠੀ ਚਾਰਜ ਹੋਊਗਾ ਕਰ ਪੰਜਾਬ ਦੇ ਟਰੱਕ ਆਪਰੇਟਰਾਂ ਦੇ ਲਾਠੀਆਂ ਪੈਣੀਆਂ ਜਦੋਂ ਬਾਰਡਰ ਬੰਦ ਕੀਤਾ ਹੋਇਆ ਸੀ, ਤੇ ਤੂੰ ਕੀ ਕਹਿੰਦਾ ਸੀ? ਤੂੰ ਕਹਿੰਦਾ ਨਹੀਂ ਸਾਰੇ ਲੋਕ ਵੀ ਇੱਥੇ ਆ, ਹਲਕਾ ਵੀ ਸਾਰਾ ਇੱਥੇ ਆ। ਉਹ ਤੈਨੂੰ ਤੇ ਇਹ ਨਹੀਂ ਪਤਾ ਯੂਨੀਅਨ ਕਿਹੜੀ ਹੈਗੀ ਕਿਹੜੀ ਨਹੀਂ। ਤੂੰ ਡੇਰਾ ਬੱਸੀ ਦੀ ਗੱਲ ਕਰ ਰਿਹਾ, ਹਲਕਾ ਤੂੰ ਘਨੌਰ 'ਚ ਜਾ ਕੇ ਬੈਠਾ। ਤੈਨੂੰ ਤੇ ਇੰਨਾ ਨਹੀਂ ਪਤਾ ਹੈ ਤਾਂ ਤੂੰ ਟਰੱਕ ਡਰਾਈਵਰ ਹੀ ਆ ਨਾ। ਗੁੱਸਾ ਨਾ ਕਰੋ ਡਰਾਈਵਰਾਂ ਨੂੰ, ਨਹੀਂ ਮੈਂ ਕਹਿੰਦਾ, ਮੇਰੇ ਭਰਾ ਆ, ਪਰ ਜਿਹੜਾ ਡਰਾਈਵਰ ਦੀ ਜਿਹੜੀ ਸੋਚ ਆ ਕਿਸੇ ਦੀ ਬਹੁਤ ਬਾਹ ਵੀ ਗਾਂਹ ਮੇਰੇ ਤੋਂ ਵੀ ਗਾਂਹ ਹੋ ਸਕਦੀ ਆ, ਪਰ ਫੇਰ ਵੀ ਯਾਰ ਜਿਹਨੇ ਕੋਈ ਕੰਮ ਕੀਤਾ ਉਹਦੇ ਨਾਲ ਅੱਗੇ, ਕਿਉਂਕਿ ਉਹਦਾ ਆਪਣੇ ਕੰਮ 'ਚ ਤਜਰਬਾ ਬਹੁਤ ਆ, ਉਹਦਾ ਗੱਡੀ ਚਲਾਉਣ 'ਚ ਅਸੀਂ ਨਹੀਂ ਚਲਾ ਸਕਦੇ ਜਿੰਨੀ ਵਧੀਆ ਉਹਨੇ ਚਲਾਉਣੀ ਆ। ਪਰ ਜਿਹੜੀ ਗੱਲ ਤੇਰੀ ਆ, ਤੇਰੀਆਂ ਇਹਨਾਂ ਹਰਕਤਾਂ ਕਰਕੇ ਪੰਜਾਬ ਦਾ ਤੂੰ ਬੇੜਾ ਗਰਕ ਕਰਾਇਆ। ਫੇਰ ਤੂੰ ਰਾਤ ਨੂੰ ਹੋਇਆ ਕੀ? ਤੂੰ ਪੰਜ ਸੌ ਨੂੰ ਕੀ ਕਹਿੰਦਾ ਸੀ ਓਏ? ਪੰਜ ਸੌ ਨੂੰ ਕੀ ਕਹਿੰਦਾ? ਹੁਣ ਮੈਂ ਦੱਸਣ ਲੱਗਾ, ਸਾਰਾ ਕੁਝ ਦੱਸੂ। ਪੰਜ ਸੌ ਨੂੰ ਕੀ ਕਹਿੰਦਾ ਸੀ?
ਦੋ ਹਜ਼ਾਰ ਪੁਲਿਸ ਵਾਲਾ, ਤਿੰਨ ਹਜ਼ਾਰ ਬੰਦਾ, ਤੇ ਕਿਉਂ ਹੋ ਗਈ ਸੀ ਗਿੱਲੀ, ਦੱਸੇਗਾ ਹੁਣ? ਹੁਣ ਦੂਜੀ ਗੱਲ ਤੈਨੂੰ ਪੁੱਛਦਾ, ਬੋਲੀ ਜੋ ਬੋਲਣਾ ਮੇਰੇ ਤੇ, ਮੈਂ ਅੱਜ ਬੋਲਤਾ, ਮੈਂ ਨਹੀਂ ਤੇਰੇ ਵਰਗੇ ਨੇ ਜਵਾਬ ਦਿੰਦਾ। ਹੁਣ ਦੂਜੀ ਗੱਲ ਮੈਂ ਕਰਦਾ ਸਿੰਗਲੇ ਦੀ। ਸਿੰਗਲਾ, ਸਾਰਾ ਕੁਝ ਭੁੱਲ ਗਏ ਤੁਸੀਂ, ਕਿਹਾ ਸੰਧੂ ਸਟਰੈਂਥ ਹੈ ਨਹੀਂ, ਤੁਸੀਂ ਪੰਜ ਬੰਦੇ ਪਾਏ, ਮੈਂ ਇੱਕੋ ਨਹੀਂ ਇੱਕ ਪਾਇਆ। ਮੈਂ ਕਿਹਾ ਚੱਲ ਯਾਰ, Punjab ਦੇ ਮਸਲੇ ਹੱਲ ਹੋਣੇ, Punjab ਦੀ ਲੜਾਈ ਪਹਿਲਾਂ ਇੱਥੇ ਫਿਲੌਰ ਤੋਂ ਸ਼ੁਰੂ ਕੀਤੀ ਸੀ। ਜਦੋਂ ਫਿਲੌਰ ਧਰਨਾ ਲਾਇਆ ਸੀ ਤੇ ਮੈਂ ਦੱਸਣ ਲੱਗਾ ਹੁਣ, ਤੂੰ ਬੈਠਾ ਸੀ ਸੀਐਮ ਦੀ ਕੁਰਸੀ ਦੇ ਬਾਹਰ ਜਾ ਕੇ, ਤੇਰਾ ਕੰਮ ਹੀ ਇਹ ਆ, ਤੂੰ ਹੈ ਕੀ ਆ? ਸਰਕਾਰ ਦਾ ਦਲਾਲ ਹੀ ਆ ਨਾ ਬੇਸਿਕਲੀ ਦਾ ਤੂੰ। ਅੱਜ ਪਹਿਲਾਂ ਮੈਨੂੰ ਆਪਣੇ ਨਾਲ ਨਿਬੇੜ ਲੈਂਦੇ, ਫਿਰ ਦੂਜਾ ਵੀ ਨਿਬੇੜੂੰਗਾ, ਬਾਕੀਆਂ ਸਰਕਾਰਾਂ ਦਾ ਫੇਰ ਨਿਬੇੜਦੇ ਆ, ਫਿਰ ਤੇਰੇ ਪਹਿਲਾਂ ਆਪਣੇ ਨਾਲ ਨਿਬੇੜ ਲਵਾਂ। ਇਹ ਸਿਆਪਾ ਪਹਿਲਾਂ ਕਰ ਲਵਾਂ ਜਿਹੜਾ ਰੋਜ਼ ਦਾ ਕਲੇਸ਼ ਪਿਆ ਹੈ। ਤੂੰ ਕੀ ਕੀਤਾ ਸੀ? ਤੂੰ ਬਰਾਬਰ ਸੀਐਮ ਦੀ ਕੋਠੀ ਦੇ ਬਾਹਰ ਬਹਿ ਗਿਆ ਜਾ ਕੇ। ਉਹ ਬਹਿਣਾ ਤਾਂ ਪੇ ਦਿਆ ਪੁੱਤਾ ਰੋਡ ਤੇ ਬਹਿਣਾ ਸੀ ਆ ਕੇ, ਤੂੰ ਜਾ ਕੇ ਕੋਠੀ ਦੇ ਮੂਹਰੇ ਬਹਿ ਗਿਆ। ਹੁਣ ਦੂਜੀ ਸੁਣ, ਦੂਜੀ ਜਿਹੜੀ ਤੇਰੀ ਡਰਪੋਕ ਤੇ ਜਿਹੜਾ ਤੇਰਾ ਡਰਪੋਕ ਪਾਉਂਦੇ ਆ, ਜਿਹੜਾ ਤੂੰ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਬਣਦਾ, ਤੂੰ ਰੱਖੀ ਕੁੱਪ ਕਲਾਂ ਮੀਟਿੰਗ ਮੈਂ ਗਿਆ, ਤੁਸੀਂ ਕੀ ਕਿਹਾ? ਫਿਲੌਰ ਨਹੀਂ ਧਰਨਾ ਲਾਉਣਾ ਜੀ, ਸੈਂਟਰ ਨੂੰ ਛੱਡ ਕੇ ਤੁਸੀਂ ਬਾਰਡਰ ਤੇ ਲੈ ਕੇ Punjab ਦੇ ਟਰੱਕ ਆਪਰੇਟਰ ਨੂੰ। ਕਿੱਥੋਂ ਆਉਂਦੇ ਸੀ ਤੇਰੇ ਕੋਲ ਬੰਦੇ ਓਏ? ਕੌਣ ਜਾਂਦਾ ਸੀ ਜਦੋਂ ਤੈਨੂੰ ਮੀਟਿੰਗ ਕਰ ਰਹੀ? ਮੈਂ ਕਿਹਾ ਚੱਲ ਹੁਣ ਤੋਂ ਘੰਟੇ ਬਾਅਦ ਦੁਬਾਰਾ ਮੀਟਿੰਗ ਕਰਕੇ ਦੁਬਾਰਾ ਮਿਲਦੇ। ਪਿੱਛੇ ਹਾਲ 'ਚ ਮੀਟਿੰਗ ਕਿੰਨੇ ਮੈਂਬਰ ਸੀ, ਮੈਂ ਨਾਂ ਵੀ ਲੈ ਦੂੰਗਾ, ਸਾਰਾ ਕੁਝ ਰਿਕਾਰਡਿੰਗ ਮੌਜੂਦ ਹੈ ਮੇਰੇ ਕੋਲ। ਤੁਹਾਨੂੰ ਕੀ ਕਿਹਾ ਸੀ ਸਾਰੀਆਂ ਐਸੋਸੀਏਸ਼ਨਾਂ ਨੂੰ? ਕੀ ਕਿਹਾ ਸੀ ਮੈਂ ਵੀ ਸਾਰੇ ਜਣੇ ਆਪਣੀ ਆਪਣੀ ਐਸੋਸੀਏਸ਼ਨ ਜਿੰਨੀਆਂ ਜਿੰਨੀਆਂ ਯੂਨੀਅਨ ਉਹਨਾਂ ਨੂੰ ਕਾਲ ਕਰਕੇ ਲਿਸਟ ਬਣਾ ਕੇ ਲੈ ਕੇ ਆਓ। ਉੱਥੇ ਜੂਨੀਅਰ ਬਾਕੀ ਮੌਜੂਦ ਸੀ, ਗਵਾਹ ਮੇਰੇ ਕੋਲ ਆ। ਤੁਸੀਂ ਕਿਹਨੂੰ ਕਾਲ ਕਰਕੇ ਲੈ ਕੇ ਆਏ ਸੀ? ਮੈਂ ਤੁਹਾਨੂੰ ਕਿਹਾ ਸਵੇਰੇ ਹਜ਼ਾਰ ਬੰਦਾ ਆਊਗਾ, ਸੱਠਾਂ ਯੂਨੀਅਨ ਪੈਂਹਠਾਂ ਯੂਨੀਅਨ 'ਚ ਗੱਲ ਕਰਕੇ ਆਇਆ। ਤੁਸੀਂ ਕੀ ਕਰਦੇ ਸੀ? ਚਲੋ ਛੱਡੋ ਯਾਰ, ਇਹ ਤਾਂ ਗੱਲਾਂ ਹੋ ਗਈਆਂ ਪੁਰਾਣੀਆਂ ਸਮੇਂ ਬੀਤੇ ਦੀਆਂ। ਹੁਣ ਅੱਜ ਦੀ ਗੱਲ ਕਰਦਾ। ਤੂੰ ਕੀ ਚੀਜ਼ ਨੂੰ ਖੂਨ ਲਾ ਕੇ ਸ਼ਹੀਦ ਬਣਨ ਦੀ ਕੋਸ਼ਿਸ਼ ਕਰਦਾ? ਕੀ ਕੀਤਾ? ਮੈਨੂੰ ਬਠਿੰਡੇ ਭੇਜ ਗਏ, ਮੈਨੂੰ ਪਤਾ ਹੀ ਟਰੈਪ ਲਾਇਆ ਤੁਸੀਂ, ਟਰੈਪ ਲਾਇਆ ਰਲ ਕੇ, ਪਰ ਮੈਂ ਤਾਂ ਇਹ ਟਰੈਪਾਂ ਦੀ ਪਰਵਾਹ ਨਹੀਂ ਕਰਦਾ। ਮੈਨੂੰ ਪਤਾ ਸੀ ਵੀ ਜੇ ਕੋਈ ਲਾਠੀ ਚਾਰਜ ਆ, ਮੈਨੂੰ ਨਹੀਂ ਸੀ ਪਤਾ ਵੀ ਤੁਸੀਂ ਗੇਮ ਬਣਾ ਰਹੇ ਹੋ ਕੋਈ। ਮੈਂ ਬਠਿੰਡੇ ਚਲ ਗਿਆ, ਮਿਨਿਸਟਰਾਂ ਨਾਲ ਮੀਟਿੰਗ ਛੱਡ ਕੇ ਬਠਿੰਡੇ ਚਲ ਗਿਆ, ਕਿਉਂਕਿ ਪਹਿਲਾਂ ਮੇਰੇ ਆਪਰੇਟਰ ਜ਼ਰੂਰੀ ਆ। ਉੱਥੇ ਕੀ ਹੋਇਆ ਜਾ ਕੇ ਪਤਾ ਕੀ ਹੋਇਆ? ਕੀ ਕਹਿੰਦੇ ਆ ਕੀ ਕਹਿੰਦੇ ਆ ਪ੍ਰਧਾਨ ਮੈਂਬਰ ਸਾਡੇ, ਇੱਥੇ ਕੋਈ ਲਾਠੀ ਚਾਰਜ ਹੀ ਨਹੀਂ ਹੋਇਆ ਪੁਲਿਸ ਦੇ ਸਾਹਮਣੇ। ਕਹਿੰਦੇ ਵੀ ਇਹ ਨਹੀਂ ਹੋਇਆ ਯਾਰ, ਫਿਰ ਤੁਸੀਂ ਧਰਨਾ ਕਾਹਦਾ ਲਾ ਕੇ ਬੈਠੇ ਆ? ਤੁਸੀਂ ਬਠਿੰਡੇ 'ਚ ਕੀ ਕਰਦੇ ਆ? ਅਮਨੇ ਤੁਸੀਂ ਕੀ ਕਰਦੇ ਬਠਿੰਡੇ 'ਚ ਬੈਠੇ? ਤੇ ਨਾ ਰਾਤ ਨੂੰ ਗੱਲ ਹੋਈ ਯੂਨੀਅਨ ਜਾਣਾ, ਚਲੋ ਇਹ ਗੱਲ ਅੱਗੇ ਕਰ ਲਈਆਂ। ਹੁਣ ਮੈਂ ਅਗਲੀ ਗੱਲ ਕਰਦਾ। ਤੂੰ ਕੀ ਸ਼ੀਸ਼ੇ ਨੂੰ ਸ਼ੀ ਖੂਨ ਲਾ ਕੇ ਸਿੰਗਲਾ ਤੂੰ ਸ਼ਹੀਦ ਬਣਨ ਦੀ ਕੋਸ਼ਿਸ਼ ਕਰਦਾ? ਕਿਹੜਾ ਕਹਿੰਦਾ ਸਿੰਗਲੇ ਨੂੰ ਚੱਕ ਕੇ ਲੈ ਗਈ ਪੁਲਿਸ, ਚੱਕ ਕੇ ਲੈ ਗਈ। ਦੋ ਜਾਣੇ ਪੁਲਿਸ ਵਾਲੇ ਚੱਕਣ ਆਏ ਨਾ, ਦੋ ਜਾਣੇ, ਤੇ ਕੀ ਲਾਉਂਦਾ ਇਹ ਟਰੱਕ ਏਕਤਾ ਜਿੰਦਾਬਾਦ ਜਿੰਦਾਬਾਦ। ਉਹ ਤੇਰੇ ਮਗਰ ਸੌ ਬੰਦਾ ਤਾਂ ਜਾਂਦਾ, ਲਾਹਨਤ ਹੈ ਤੇਰੇ ਤੇ, ਤੇਰੇ ਵਰਗਾ ਪ੍ਰਧਾਨ ਹੋਣ ਤੇ। ਤੂੰ ਫਿਰ ਚੱਲ ਮੈਂ ਕਹਿੰਦਾ ਤੂੰ ਇਦਾਂ ਹੀ ਹੋ ਗਿਆ ਸੀ। ਤੈਨੂੰ ਹੁਣ ਅਗਲੀ ਗੱਲ ਪੁੱਛਦਾ ਸਿੰਗਲਾ, ਦੱਸ ਮੈਨੂੰ ਤੂੰ ਕੀ ਕਰਨ ਗਿਆ ਸੀ ਜੇ ਤੂੰ ਤੈਨੂੰ ਪੁਲਿਸ ਚੱਕ ਕੇ ਲਿਜਾ ਕੇ ਤੇਰੇ ਨਾਲ ਮੀਟਿੰਗਾਂ ਕਰਦੀ ਸੀ? ਤੂੰ ਚੰਡੀਗੜ੍ਹ ਕਿੱਦਾਂ ਪਹੁੰਚ ਗਿਆ? ਚਲੋ ਚੰਡੀਗੜ੍ਹ ਤੈਨੂੰ ਲੈ ਗਿਆ ਚੱਕ ਕੇ, ਤੂੰ ਇੱਕ ਵਾਰੀ ਕਿਹਾ ਕਿ ਮੈਨੂੰ ਪੁਲਿਸ ਚੱਕ ਕੇ ਲਿਆਈ, ਮੈਂ ਮੀਟਿੰਗ ਜ਼ਬਰਦਸਤੀ ਲਿਆਈ? ਤੂੰ ਮੀਡੀਆ ਨੂੰ ਕਿਹਾ? ਤੇਰੇ ਜਿਹੜੇ ਬਾਕੀ ਦੇ ਬੰਦੇ ਉੱਥੇ ਮੀਟਿੰਗ 'ਚ ਕਿੱਦਾਂ ਪਹੁੰਚ ਗਏ? ਦੱਸ ਜਵਾਬ ਦੇ, Punjab ਦੇ ਟਰੱਕ ਆਪਰੇਟਰਾਂ ਨੂੰ ਜਵਾਬ ਦੇ। ਤੈਨੂੰ ਮੈਂ ਅੱਜ ਦੱਸਣ ਲੱਗਾ, ਤੂੰ ਸਤਾਰਾਂ ਦੀ ਸਤਾਹਠਾਂ ਦੀ ਗੱਲ ਕਰਦਾ, ਸਤਾਰਾਂ ਛੱਡ ਸੱਤ ਨਹੀਂ ਰਹਿਣ ਦੂੰਗਾ ਤੈਨੂੰ ਮੈਂ ਅੱਜ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਮੈਂ ਭੁੱਖ ਹੜਤਾਲ ਤੇ ਬੈਠ ਗਿਆ, ਮਰਨ ਵਰਤ ਤੇ। ਜਦੋਂ ਤੱਕ ਜੀਂਦਾ ਆ ਇੱਥੇ ਬੈਠਾ ਰਹੂੰਗਾ, ਨਹੀਂ ਉੱਠੂਗਾ ਇੱਥੋਂ, ਜੋ ਵੀ ਮਰਜ਼ੀ ਹੋ ਜਾਵੇ, ਇਕੱਲਾ ਹੀ ਬੈਠੂਗਾ, ਨਹੀਂ ਲੋੜ, ਨਹੀਂ ਜ਼ਰੂਰਤ ਕਿਸੇ ਨੂੰ ਤੰਗ ਕਰਨ ਦੀ। ਕੰਮ ਤਾਂ ਪਰ ਉਸ ਹੀ ਕਰਨਾ ਨਾ, ਇੱਕ ਬੰਦਾ ਬਹਿ ਕੇ ਵੀ ਓਨਾ ਹੀ ਕਰ ਸਕਦਾ, ਹਜ਼ਾਰ ਬਹਿ ਕੇ ਵੀ ਓਨਾ ਹੀ ਕਰ ਸਕਦਾ, ਸੌ ਵੀ ਬਹਿ ਕੇ ਓਨਾ ਹੀ ਕਰ। ਤੁਸੀਂ ਤਿਆਰੀਆਂ ਕਰੋ ਆਉਣ ਵਾਲੇ ਸਮੇਂ 'ਚ ਕੋਰ ਕਮੇਟੀ ਜਦੋਂ ਇਜਲਾਸ ਹੋ ਗਿਆ, ਜਿਹੜਾ ਵੀ ਪ੍ਰਧਾਨ ਬਣੂਗਾ, ਜੋ ਪ੍ਰੋਗਰਾਮ ਦਊਗਾ ਉਸ ਪ੍ਰੋਗਰਾਮ ਦੇ ਖਰੇ ਉਤਰਾਂਗੇ, ਪੂਰਾ ਇਮਾਨਦਾਰੀ ਨਾਲ ਲਾਵਾਂਗੇ। ਹੁਣ ਆ ਗਈ ਸਟਰੈਂਥ ਦੀ ਗੱਲ। ਜਿੱਦਣ ਜਿਹੜਾ ਜਿਹੜਾ ਵੀ ਕੰਮ ਕੀਤਾ ਪੰਜ ਹਜ਼ਾਰ ਤੋਂ ਘੱਟ ਇਕੱਠ ਹੋਇਆ, ਫੇਰ ਨਹੀਂ ਜਾਊਂਗਾ ਉਸ ਇਕੱਠ ਦੇ ਵਿੱਚ। ਭਾਵੇਂ ਮੈਂ Punjab ਦਾ ਪ੍ਰਧਾਨ ਨਹੀਂ ਗਾ, ਹੁਣ ਅਸਤੀਫਾ ਕੀ ਦੇਣਾ, ਹੁਣ ਤਾਂ ਪਹਿਲਾਂ ਹੀ ਦੇ ਦਿੱਤਾ ਹੈ। ਦੂਜੀ ਗੱਲ, ਜੇ ਸੀਐਮ ਸਾਹਿਬ Punjab ਦੇ ਕਹਿੰਦੇ Punjab ਦੀਆਂ ਮੰਗਾਂ ਮੰਨਣ ਨੂੰ ਤਿਆਰ ਬੈਠੇ, ਜੋ ਮੇਰੀ ਅਫਸਰਸ਼ਾਹੀ ਨਾਲ ਸਾਰੀ ਉੱਪਰ ਲੈਵਲ ਤੇ ਗੱਲ ਹੋਈ ਆ, ਬਹੁਤ ਵਧੀਆ ਗੱਲ ਆ, ਜੈ ਜੈਕਾਰ ਕਰਾਵਾਂਗੇ ਸੀਐਮ ਸਾਹਿਬ ਜੇ ਤੁਸੀਂ ਮੰਨੋਗੇ ਤਾਂ। ਪਰ ਹੱਲੇ ਮੈਨੂੰ ਬਹੁਤੀ ਆਸ ਨਹੀਂ, ਕਿਉਂ ਕਿ ਜੇ ਲੰਬਾ ਸਮਾਂ ਆਪਾਂ ਨੂੰ ਲੱਗਦਾ, ਅਸੀਂ ਮੰਗਦੇ ਕੀ ਆ, ਕੀ ਮੰਗਦੇ ਆ ਯਾਰ Punjab ਦੇ ਸਰਕਾਰ ਦੇ ਕੋਲ? ਪਹਿਲਾਂ Punjab ਦੀ ਗੱਲ ਕਰ ਲਈਏ, ਸੈਂਟਰ ਦਾ ਦੱਸਿਆ ਆਪਾਂ ਬਾਅਦ ਚ ਕਰਦੇ ਆ, ਇਹਨਾਂ ਦਾ ਛੱਡੋ, Punjab ਕੋਲੋਂ ਕੀ ਮੰਗਦੇ ਆ? ਓਵਰਲੋਡਿੰਗ ਬੰਦ ਹੋਵੇ, ਮਾਨਯੋਗ ਸੁਪਰੀਮ ਕੋਰਟ ਦੀ ਰੂਲਿੰਗ ਲਾਗੂ ਕਰਾਉਣੀ ਆ, ਉਹ ਵੀ ਨਹੀਂ ਕਰਾ ਹੁੰਦੀ। ਤੁਹਾਡਾ ਸਰਕਾਰ ਦਾ ਕੀ ਲੱਗਦਾ ਯਾਰ? ਟਰੈਕਟਰ ਟਰਾਲੀਆਂ ਬੰਦ ਹੋਣ, ਮਾਨਯੋਗ ਹਾਈ ਕੋਰਟ ਦੀ ਹੁਕਮ ਹੈ, ਉਹ ਲਾਗੂ ਕਰਾਉਣੇ ਆ। ਮੈਂ ਕੇਸ ਜਿੱਤਿਆ, ਸਾਡੀ ਐਸੋਸੀਏਸ਼ਨ ਕੇਸ ਜਿੱਤੀ ਆ, ਹੁਣ ਵੀ ਕੰਟੈਂਪਟ ਤੁਹਾਡੇ ਖਿਲਾਫ ਪਾਈ ਹੋਈ ਆ। ਦੇ ਦਿਓ ਜਵਾਬ ਸਰਕਾਰ ਅੱਗੇ, ਐਫੀਡੇਵਿਟ ਦੇ ਗਈ ਆ ਨਾ। ਤੁਸੀਂ ਕੀ ਕਰਦੇ ਆ? ਉਹ ਤਾਂ ਉਹ ਤਾਂ ਦੂਜੇ ਤਾਂ ਸਕੂਟਰਾਂ ਦੇ ਨੰਬਰ ਪਾ ਕੇ ਚਲਾਉਂਦੇ ਸੀ। ਸਾਡਾ ਆਸ਼ੂ ਜਿਹੜਾ ਫੜ ਕੇ ਅੰਦਰ ਵੱਡਾ ਦਿੱਤਾ, ਉਹਦੀ ਉਹਦੀ ਵੀ ਗੱਲ ਸੁਣਾਉਂਦਾ ਤੁਹਾਨੂੰ ਅੱਜ, ਆਸ਼ੂ ਦੀ ਵੀ ਸੁਣਾਉਂਗਾ, ਆਸ਼ੂ ਦੀ ਵੀ ਗੱਲ ਸੁਣਾਉਂਗਾ। ਤੇ ਤੁਸੀਂ ਕੀ ਕਰਦੇ ਆ? ਟਰੱਕ ਜਲੰਧਰ ਕਿਤੇ ਚੱਲਦਾ, ਤੁਸੀਂ ਨੰਬਰ ਉੱਥੇ ਪਾਈ ਜਾਂਦੇ ਟਰਾਲੀਆਂ ਦੀ ਜਗ੍ਹਾ। ਸੁਲਤਾਨਪੁਰ ਲੋਧੀ ਦੇਖ ਨਹੀਂ ਆ ਪ੍ਰੂਫ, ਰਿਕਾਰਡਿੰਗ ਨਹੀਂ ਦੇਖਿਆ, ਚੈਨਲ ਨੂੰ ਇੰਟਰਵਿਊ ਨਹੀਂ ਦੇਖਿਆ ਯਾਰ, ਕਿੱਥੇ ਕਿੱਥੇ Punjab.